ਹਾਂ, ਆਇਓ ਤੁਹਾਨੂੰ ਇੱਕ ਚੀਜ਼ ਵਿਖਾਈਏ। ਆਪਾਂ ਬਾਈ ਕੋਲੇ ਆਏ ਆ, ਆਇਆ।
ਕੀ ਕਰਨ ਲੱਗੇ ਅੱਜ ਬਈ?
ਇਹ ਲਿਆਂਦਾ ਨਾਰੀਅਲ ਮੁੱਲ, ਮੁੱਲ ਲਿਆਂਦਾ ਇਹ, ਠੀਕ ਆ।
ਅੱਛਾ,
ਵੇਖ ਲਓ, ਸੁੱਕਾ ਨਹਿਰ ਨੂਰ ਚੋਂ ਨਹੀਂ ਕੱਢਿਆ। ਤੇ ਬੰਦਾ ਕਹਿੰਦਾ ਵੀ ਐਨਰਜੀ ਬਾਹਲੀ ਆ, ਬੰਦਾ ਕਹਿੰਦਾ ਵੀ ਐਨਰਜੀ ਬਹੁਤ ਆ ਚ ਬਈ, ਐਵੇਂ ਹੀ ਆ।
ਬਹੁਤ ਐਨਰਜੀ ਆ ਬਈ ਇਹ 'ਚ, ਬਹੁਤ ਜ਼ਿਆਦਾ ਐਨਰਜੀ ਆ।
ਹਾਂ, ਕੀ ਫਾਇਦਾ ਇਹਦਾ?
ਤੇ ਇਹਦੇ ਨਾਲ ਬਈ ਜੋ ਵੀ ਤੁਹਾਨੂੰ ਥਕਾਵਟ ਹੁੰਦੀ ਆ, ਆਪਾਂ ਟੂਲ ਤੇ ਥਕਾਵਟ ਹੁੰਦੀ ਆ ਜਾਂ ਕੋਈ ਕਮਜ਼ੋਰੀ ਆ, ਮਿੰਟਾਂ ਸਕਿੰਟਾਂ 'ਚ ਦੂਰ ਹੋ ਜਾਂਦੀ ਬਈ ਉਹ।
ਹਾਂ ਹਾਂ, ਅੱਛਾ, ਇਹ ਨਾਲ ਦੀ ਨਾਲ ਕੰਮ ਕਰਦਾ, ਜਿਵੇਂ ਆਪਾਂ ਕਹਿ ਦਈਏ ਸਟਿੰਗ ਕੰਮ ਕਰਦੀ ਆ, ਸਟਿੰਗ।
ਹਾਂ, ਨਾਲ ਦੀ ਨਾਲ ਸਟਿੰਗਾਂ ਸਟੁੰਗਾਂ ਦਾ ਬਈ ਕੁਛ ਨਹੀਂ ਦੇ ਮੂਹਰੇ, ਤੁਹਾਨੂੰ ਦਸਾਂ ਮਿੰਟਾਂ 'ਚ ਲਗਾ ਦਿੰਦੇ।
ਅੱਛਾ, ਇਹਨੇ ਐਕਸਪੈਰੀਮੈਂਟ ਕੀਤਾ ਵਾ ਇਹ, ਠੀਕ ਆ ਬਈ।
ਹਾਂ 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 ਹਾਂ, ਖੁੱਲਾ।
ਹੁਣ ਛਿੱਲੇਗਾ? ਅੱਛਾ, ਤੇ ਰਾਹ ਦੇ ਵਿੱਚ ਹੀ ਬਾਈ ਕਹਿੰਦਾ ਆਪਾਂ ਬਾਈ ਕੋਲੇ ਟੂਲ ਸੀਗੇ, ਬਾਈ ਦੁਕਾਨ ਤੇ ਆਏ ਸੀਗੇ।
ਇਹ ਆਪਣੇ ਪਿੰਡ ਦਾ ਮੁੰਡਾ
ਹਾਂ, ਇਹ ਬਾਈ ਦੀ ਦੁਕਾਨ ਆ ਇੱਥੇ ਗੱਡੀਆਂ ਦੀ।
ਗੱਡੀਆਂ ਦਾ। ਇਹ
ਅੱਛਾ, ਐਕਸਪੀਰੀਅੰਸ ਵੀ ਬਹੁਤ ਬਈ, ਛਿੱਲਦਾ ਹੀ ਨਹੀਂ ਨਾ ਗਿਆ।
ਚੱਲਦੇ ਆਂ ਬਾਈ, ਆਪਣੀ ਦੁਕਾਨ ਲਈ।
ਤੇ ਆਹ ਲਿਫਾਫੇ 'ਚ ਹੀ ਪਾ ਲਈਆਂ ਆਹ ਵੀ।
ਹਾਂ,
ਅੱਛਾ, ਤੇ ਜਿਹੜਾ ਪਾਣੀ ਆ ਉਹ ਅੱਡ ਕੱਢ ਲੈਣਾ ਵਾ।
ਉਹ ਗਲਾਸ ਕੱਢ ਲਵੇ।
ਅੱਛਾ, ਵੈਰੀ ਗੁੱਡ। ਇਹ ਕਹਿੰਦਾ ਕੋ ਖਾਣਾ, ਮੈਂ ਕਿਹਾ ਬਾਈ ਮੈਂ ਆਪਾਂ ਨਹੀਂ ਫਾਸਟ ਫੂਡ ਖਾਣਾ ਹਨਾ, ਆਪਾਂ ਖੇਸਬਾਜੀ ਖਾਣ ਦੇ ਹੱਕ 'ਚ ਨਹੀਂ। ਇਹ ਕਹਿੰਦਾ ਫਿਰ ਤੈਨੂੰ ਇੱਕ ਐਨਰਜੀ ਵਾਲੀ ਚੀਜ਼। ਮੈਂ ਕਿਹਾ ਆਪਾਂ ਆਮ ਹੀ ਵੇਖੀ ਗਰੀਬ, ਪਰ ਕਹਿੰਦਾ ਨਹੀਂ, ਆਪਾਂ ਤੈਨੂੰ ਐਕਸਪੈਰੀਮੈਂਟ ਕਰਾਉਣਾ ਵਾ। ਐਕਸਪੈਰੀਮੈਂਟ ਇਹ ਆ ਵੀ ਇਹ ਕਹਿੰਦਾ ਇਹਨੂੰ ਇਹ ਤਜਰਬਾ ਕਰਿਓ। ਕਈ ਵਾਰੀ ਆਪਾਂ ਯਾਤਰਾ ਤੇ ਜਾਂਦੇ ਕਿਤੇ ਹਨਾ,
ਹਾਂ,
ਤੇ ਆਪਾਂ ਹੰਬੇ ਹੁੰਨੇ ਆ ਤੇ ਥਕੇਵਾਂ ਨਾਲ ਦੀ ਨਾਲ ਐਨਰਜੀ ਦਿੰਦਾ ਵਾ।
ਥਕੇਵਾਂ ਦੂਰ ਕਰਦਾ ਹੈ।
ਤਾਂ ਬਾਈ ਨੇ ਸਪੈਸ਼ਲ ਪੰਜਾਹ ਰੁਪਏ ਲਾਏ ਆ ਤੇ ਗੱਲ ਵੀ ਕਰਕੇ ਆਂਦੀ ਉਹਦੇ ਨਾਲ ਵੀ ਸਾਫ਼ ਨਿਕਲੇ ਮਾਲ ਵਿੱਚੋਂ।
ਹੂੰ, ਇਹ ਵੀ ਖਰਾਬ ਨਿਕਲਦਾ ਪੀਸ ਗਲਿਆ।
ਕਈ ਵਾਰੀ ਖਰਾਬ ਨਿਕਲ ਆਉਂਦਾ ਵਾ, ਹਾਲਾਂਕਿ ਵੱਸ ਤਾਂ ਉਹਨਾਂ ਦੇ ਵੀ ਨਹੀਂ ਹੁੰਦਾ ਕਿਉਂਕਿ ਉਹਨਾਂ ਨੇ ਕਿਹੜਾ ਖੋਲ ਕੇ ਵੇਖਿਆ ਹੁੰਦਾ, ਪਰ ਫਿਰ ਵੀ ਜਿਹਦਾ ਰੋਜ਼ ਦਾ ਕੰਮ ਆ ਤਾਂ ਅੰਦਾਜ਼ਾ ਲਗਭਗ ਹੋ ਹੀ ਜਾਂਦਾ ਬੰਦੇ ਨੂੰ।
ਹੂੰ,
ਬਾਈ ਕਿੰਨਾ ਕੁ ਟਾਈਮ ਲੱਗ ਜਾਂਦਾ ਛਿੱਲਣ ਨੂੰ?
ਇਹ ਜਿਹੜਾ ਆਮ ਬੰਦਾ ਤਾਂ ਵੀਰੇ ਪੰਜ ਮਿੰਟ ਲਾਉਂਦੇ ਆ, ਆਪਾਂ ਤਾਂ ਡੇਢ ਕੁ ਮਿੰਟ ਹੀ ਲਾਇਆ, ਇੱਕ ਮਿੰਟ ਹੀ ਲੱਗਾ ਮੇਰੇ ਖਿਆਲ ਚ।
ਅੱਛਾ, ਤੁਸੀਂ ਐਂ ਕਰਦੇ ਰਹਿੰਦੇ ਹਨਾ, ਅੱਖਾਂ ਹੀ ਹੁੰਦੀਆਂ ਵਾ।
ਆਹ ਅੱਖਾਂ ਹੁੰਦੀਆਂ ਵਾ ਇਹਦੀਆਂ, ਆਹ ਮੂੰਹ, ਆਹ ਅੱਖਾਂ ਹੁੰਦੀਆਂ ਚ, ਆਹ ਦੋ ਅੱਖਾਂ ਵਾ ਕਾਲੀਆਂ, ਆਹ ਇਹਦਾ ਮੂੰਹ ਆ, ਆਹ ਨੱਕ ਆ ਇਹਦਾ।
ਹਾਂ, ਅੱਛਾ, ਹਾਂ, ਇਹ ਨੱਕ ਆ ਹੈਂ।
ਹਾਂ, ਆਹ ਪੂਛ ਆ।
ਇੱਕ ਮਿੰਟ, ਤੋੜਤਾ ਬਾਈ ਯਾਰ।
ਗਿਲਾਸ ਲੈ ਕੇ ਆਣਾ
ਬਾਈ ਗਲਾਸ ਧੋ ਕੇ ਲਈ ਵੀਰੇ ਯਾਰ, ਬਾਈ ਗਲਾਸ ਲੈ ਕੇ ਆਉਂਦਾ, ਹੁਣ ਇਹ ਚ ਪਾਣੀ ਨਿਕਲੂਗਾ ਬਾਈ।
ਬਿਲਕੁਲ
ਬਾਈ ਛਕ ਲੈਣਾ ਵਾ।
ਨਾਲ ਦੀ ਨਾਲ।
ਤੇ ਬਾਈ ਇਹ ਯਾਰ ਇੰਨੀ ਵਧੀਆ ਚੀਜ਼ ਆ, ਲੋਕੀ ਤਾਂ ਨਹਿਰਾਂ 'ਚ ਸੁੱਟ ਦਿੰਦੇ ਆ।
ਪਾਗਲ ਆ ਬਈ ਲੋਕੀ, ਪਾਗਲ ਆ ਲੋਕੀ,
ਹੈਂ, ਇੱਕ ਮਿੰਟ, ਪਾਗਲ ਆ ਲੋਕ ਕਾਹ ਤੋਂ?
ਪਾਗਲ ਆ। ਜਿਹੜੀ ਖਾਣ ਵਾਲੀ ਚੀਜ਼ ਆ ਉਹ ਆਪਾਂ ਸੁੱਟ ਦਿੰਨੇ ਆ, ਜਿਹੜੀਆਂ ਸਿੱਟਣ ਵਾਲੀਆਂ ਚੀਜ਼ਾਂ ਆਪਾਂ ਖਾਈ ਜਾਂਦੇ ਆ।
ਹਾਂ ਹਾਂ, ਜਿਵੇਂ
ਜਿਵੇਂ ਕਿ ਅੱਜ ਜਿਵੇਂ ਫਾਸਟ ਫੂਡ ਸਾਰਾ ਸਿੱਟਣ ਵਾਲਾ ਕੰਮ ਆ,
ਦਾਰੂ ਲਾ ਲਓ, ਦਾਰੂ ਆ, ਫਾ- ਜਿਹੜੇ ਨਸ਼ੇ ਪੱਤੇ ਆ, ਉਹ ਸਿੱਟਣ ਵਾਲੀਆਂ ਚੀਜ਼ਾਂ ਵਾ, ਉਹਨਾਂ ਨੂੰ ਲੋਕ ਖਾਂਦੇ ਆ।
ਦਾਰੂ। ਹਾਂ ਹਾਂ ਹਾਂ,
ਆਹ ਜਿਹੜੀ ਕੁਦਰਤ ਨੇ ਇੱਕ ਫਲ ਫਰੂਟ ਪੈਦਾ ਕੀਤਾ ਐਡਾ ਵਧੀਆ, ਵਾਹ ਤੇਰੇ, ਇਹ ਤਾਂ ਬਹੁਤ ਵਧੀਆ।
ਆਹ ਟੂਕ ਚੱਲਦੀ।
ਪੁੰਨ ਦੀ ਵੀ ਨਹੀਂ ਲੋੜ ਇਹਨੂੰ ਕਿ ਮੂੰਹ ਬਣੂਗਾ ਇਹਨੂੰ।
ਨਾ ਨਾ ਨਾ, ਬਿਲਕੁਲ ਬਿਲਕੁਲ।
ਅੱਛਾ, ਇਹਨੂੰ ਹੁਣ ਡੋਲ ਨਾ ਦੇ, ਇਹਨੂੰ ਇੱਧਰ ਆ ਦੇ ਸਾਈਡ ਤੇ। Very good. ਐ ਐ ਅੱਛਾ, ਆ ਗੱਲਬਾਤ ਆ। ਕਿਆ ਉਹ ਆਇਆ, ਕਲਰ ਕਿੱਡਾ ਵਧੀਆ ਆਇਆ, ਜਿਵੇਂ ਪ- ਪੈਦਾ ਕੀਤਾ ਉਹਨਾਂ ਨੇ ਕੁਦਰਤ ਦਾ।
ਹਾਂ, ਇਹ ਹੁਣ ਥੋੜਾ ਛਿੱਲਣਾ ਤੈਨੂੰ ਵੀ ਮਤਲਬ।
ਨਾ ਇਹਨੂੰ ਹੁਣ ਸਾਫ਼ ਥਾਂ ਤੇ ਰੱਖ ਲੈ ਹੁਣ, ਠੀਕ ਆ।
ਹਾਂ,
ਆ ਆ ਆ ਛਕ ਸਕਦੇ ਆਪਾਂ ਵਾਰੀ ਵਾਰੀ?
ਛਕ ਲਾ ਵੀਰੇ, ਛਕ ਲਾ। ਦਿਖਾ ਦੇ ਪਹਿਲਾਂ ਦਰਸ਼ਕਾਂ ਨੂੰ।
ਅੱਛਾ, ਬਹੁਤ ਵਧੀਆ। ਵਿੱਚ ਤੇ ਦਾਣੇ ਜਿਹੇ ਡਿੱਗ ਪਏ, ਕੋਈ ਨਹੀਂ, ਮੂੰਹ ਆਪਣਾ ਪ੍ਰਮਾਤਮਾ ਨੇ ਪੁੰਨ ਹੱਥ ਹੀ ਲਾਇਆ ਵਾ।
ਓਹੋ, ਆ ਬਾਈ ਨੂੰ
ਬਾਈ ਨੂੰ ਵੀ ਦੇ ਦੇ। ਛਕ ਲਾ, ਛਕ ਲਾ।
ਇੱਕ ਮਿੰਟ ਬੰਦ ਰੱਖ ਲੂ। ਬਹੁਤ ਜ਼ਿਆਦਾ ਮਿੱਠਾ ਬਈ।
ਕਿਵੇਂ ਸਿਰਾ ਕੰਮ ਐਂਡਲੈਸ
ਦਿਖਾਈ।
ਆ ਬਾਈ, ਮੇਰਾ ਹੀ ਹੈ ਸਾਰਾ। ਆਹ ਦੇ ਦੋਨੇ ਖਾ ਲਿਓ। ਆ ਮੈਂ ਖਾਣਾ ਸਾਰਾ।
ਖਾਲਾ ਖਾਲਾ ਬਈ।
ਧੋਲ ਗਏ ਇਹਨੂੰ ਕਿ ਲੋੜ ਹੀ ਨਹੀਂ? ਮਾੜਾ ਆ ਬੂਰਾ ਜਿਹਾ ਲੈ ਜਾਊਗਾ।
ਨਹੀਂ ਮਿਲਦਾ ਯਾਰ, ਨੈਚੁਰਲ ਚੀਜ਼ ਆ ਯਾਰ ਬਈ ਸਾਰਾ ਕੁਝ ਆ ਤਾਂ ਨਾ।
ਬੂਰਾ ਵੀ ਖਾ ਲਗੇ।
ਆ ਜਿਹੜਾ ਇਹਦਾ ਇਹਦਾ ਆ ਸਾਕਾ,
ਹਾਂ
ਇਹ ਬਵਾਸੀਰ ਦੇ ਕੰਮ ਆਉਂਦਾ, ਦਵਾਈ ਬਣਦੀ ਆ ਚੀਜ਼।
ਹਾਂ, ਦਵਾਈ ਬਣਦੀ ਇਹ। ਹਾਂ, ਆਸਾ ਕੋਈ ਗੱਲ ਨਹੀਂ, ਨਹੀਂ ਇਹ ਚ ਕੋਈ ਸ਼ੱਕ ਨਹੀਂ।
ਹਾਂ, ਇਹ ਸਾੜ ਕੇ ਭੁੰਨ ਕੇ ਕੱਚੀ ਲੱਸੀ ਨਾਲ।
ਕਾਲਾ ਕਰਕੇ ਬਹੁਤ ਵਧੀਆ ਦਵਾਈ ਬਣਦੀ।
ਹਾਂ,
ਤੇ ਹੁਣ ਆਪਾਂ ਇੱਕ ਫੁ- ਇਹ ਕੌਣ ਆ ਤੁਹਾਡੇ ਨਾਲ?
ਇਹ ਮੁੰਡਾ ਮੇਰਾ ਦੋਸਤ ਆਇਆ ਵਾ, ਔਗੜ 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 ਪਿੰਡ ਹੈ ਇਹਦਾ ਬਈ।
ਅੱਛਾ, ਹਾਂ, ਹਾਣਦੇ ਆ।
ਹਾਂ ਹਾਂ, ਜਾਣਦਾ ਸੀਗਾ, ਮੋਗੇ ਤੁਰਿਆ ਜਾਂਦਾ, ਆਪਾਂ ਨੂੰ ਦੇਖ ਕੇ ਰੁਕ ਗਿਆ।
ਹਾਂ, ਅੱਛਾ
ਤੇ ਇਹਦੇ ਕਰਮਾਂ 'ਚ ਨਾਰੀਅਲ ਸੀਗਾ।
ਅੱਛਾ,
ਹਾਂ, ਇਹ ਰਾਜ ਮਿਸਤਰੀ ਦਾ ਮੁੰਡਾ ਕੰਮ ਕਰਦਾ, ਬਹੁਤ ਹੀ ਅੱਛਾ ਕੰਮ।
ਇਹ ਇਹ ਮੁੰਡਾ ਵਾ, ਉਮਰ ਚ ਤਾਂ ਵੱਧ ਲੱਗਦਾ ਮੈਨੂੰ, ਸਿਆਣਾ ਹੈ।
ਨਹੀਂ, ਮੁੰਡਾ ਵਾ, ਇਹਦੇ ਥੋੜਾ ਟੈਨਸ਼ਨ ਕਰਕੇ ਨਾ ਛਲ ਦੀ ਦਾੜੀ ਚਿੱਟੀ ਆ ਗਈ ਆ।
ਪਝੱਤਰ ਸਾਲ ਦਾ।
ਪਝੱਤਰ ਸਾਲ ਦਾ ਮੁੰਡਾ, ਪਝੱਤਰ ਸਾਲ ਦਾ ਮੁੰਡਾ।
ਕਿੰਨੇ ਦਾ? ਪਚੱਤਰ ਸਾਲ ਦਾ ਮੁੰਡਾ ਜੀ।
ਹਾਂ,
ਠੀਕ ਆ। ਇਹ ਨਾਰੀਅਲ ਕਿਵੇਂ ਖਾਂਦੇ ਆ?
ਇਹ ਨਾਰੀਅਲ ਇਹਨੂੰ ਚਿੱਤ ਕੇ ਦੇਣਾ ਪੈਂਦਾ ਥੋੜਾ।
ਮਾੜਾ ਵਿਖਾ। ਅੱਛਾ, ਪਹਿਲਾਂ ਆਪ ਚਿੱਥਣਾ ਪੈਂਦਾ।
ਨਹੀਂ ਨਹੀਂ, ਗ੍ਰੈਂਡ ਗ੍ਰੈਂਡਰ 'ਚ ਗ੍ਰੈਂਡ ਕਰਕੇ ਨਾ
ਤਰੀ ਵਾਲਾ
ਹਾਂ, ਅੱਛਾ, ਠੀਕ ਹੈ।
ਫੇਰ ਖਾਂਦੇ ਆ, ਤਰੀ ਵਾਲਾ ਖਾਂਦੇ ਆ।
ਮਾੜਾ ਤੋੜ ਕੇ ਦੇ ਇਹਨਾਂ ਨੂੰ ਵੀ, ਐ ਅੱਛਾ ਨਹੀਂ ਲੱਗਦਾ ਮੈਨੂੰ।
ਤਰੀ ਦਾ। ਅੱਛਾ,
ਚੈੱਕ ਕਰ ਲਈਏ ਕਿਵੇਂ ਖਾਂਦੇ ਆ। ਇਹ ਵੈਰੀ ਗੁੱਡ। ਕਿਵੇਂ ਜੀ?
ਮਾਲ।
ਮਿੱਠਾ ਦਾ ਨਹੀਂ ਹੈ।
ਮਿੱਠਾ ਨਹੀਂਗਾ? ਖੰਡ ਪਾ ਦਈਏ ਵਿੱਚ?
ਹਾਂ,
ਹੋਰ ਕੋਈ ਗੱਲਬਾਤ? ਪੱਗ ਦੀ ਗੱਲ ਕੀਤੀ?
ਤੇ ਜੇ ਕੋਈ ਪੱਗ ਸਿੱਖਣੀ ਚਾਹੁੰਦਾ ਹੋਵੇ?
ਨਹੀਂ, ਪੱਗ ਦਾ ਟਾਈਮ ਨਹੀਂ ਕਰ ਵੀਰੇ, ਐਵੇਂ ਤੈਨੂੰ ਕਹਿ ਦਈਏ।
ਤਾਇਆ ਜੀ ਤੋਂ
ਸਿਖਾ ਦੋਗੇ?
ਹਾਂ, ਸਾਲ ਚ ਇੱਕ ਦਿਨ ਆਉਂਦਾ।
ਇੱਕ ਦਿਨ। ਕਿਹੜੇ ਦਿਨ?
ਵਿਸ਼ਵਕਰਮਾ ਡੇ ਵਾਲੇ ਦਿਨ, ਉਹਦੇ ਛੁੱਟੀ ਹੁੰਦੀ ਆ।
ਹਾਂ।
ਵਿਸ਼ਵਕਰਮਾ ਡੇ ਵਾਲੇ ਦਿਨ। ਬਸ ਠੀਕ ਆ। ਵਿਸ਼ਵਕਰਮਾ ਡੇ ਵਾਲੇ ਦਿਨ ਜੇ ਕਿਸੇ ਨੇ ਪੱਗ ਸਿੱਖਣੀ ਆ ਤਾਂ ਤਾਇਆ ਜੀ ਕੋਲ ਸਿੱਖ ਸਕਦਾ ਵਾ।
ਬੁਕਿੰਗ ਕਰਾਉਣੀ ਪੈਂਦੀ ਪਹਿਲਾਂ।
ਹੈਂ?
ਬੁਕਿੰਗ ਪੁੱਛ ਲਾ।
ਤੇ ਆਪਾਂ ਸਕੀਮ ਹੀ ਹੋਰ ਕੱਢ ਦਿੰਨੇ ਆ।
ਲੱਕੀ ਡਰਾ।
ਇੱਕ ਮਿੰਟ, ਕੱਢ ਲੈਂਦੇ ਆ ਵੀ ਜੇ ਕਿਸੇ ਨੇ ਪੱਗ ਸਿੱਖਣੀ ਤਾਇਆ ਜੀ ਤੋਂ ਤੇ ਉਹ ਮਤਲਬ ਮੰਨ ਲਓ ਹਜ਼ਾਰ ਕਮੈਂਟ ਆ ਗਿਆ, ਤੇ ਉਹਦੇ 'ਚ ਆਪਾਂ ਵਿਨਰ ਕੱਢਾਂਗੇ।
ਹੂੰ
ਜਿਹੜਾ ਵਿਨਰ ਆ ਗਿਆ, ਉਹਨੂੰ ਸਾਲ 'ਚ ਇੱਕ ਦਿਨ ਵਿਸ਼ਵਕਰਮਾ ਡੇ ਵਾਲੇ ਦਿਨ, ਠੀਕ ਹੈ ਜੀ?
ਇਹ ਪੱਗ ਕਿਹੜੀ ਤਾਏ ਨੂੰ ਪੁੱਛ ਵੀ ਲਓ ਕਿਹੜੀ ਪੱਗ ਹੈ। ਇੱਕ ਤਾਂ ਲਵੇ ਉਹ ਹੁੰਦੀ ਆ ਪਟਿਆਲਾ ਸ਼ਾਹੀ।
ਯਾਰ ਸਮਾਨੀ ਪੱਗ ਵਾਈ,
ਅਸਮਾਨ ਅਸਮਾਨੀ ਪੱਗ।
ਹੈਂ?
ਸਮਾਨੀ ਪੱਗ
ਅਸਮਾਨੀ, ਠੀਕ ਆ, ਇਹ ਅਸਮਾਨੀ ਭਾਗ ਆ।
ਬੰਦੇ ਨੇ ਵੀ ਵੇਚਦੀ ਸੀ
ਠੀਕ ਆ, ਚਲੋ ਆਪਾਂ ਸਮਾਪਤੀ ਕਰ ਦਈਏ ਜੀ।
ਸਮਾਨ ਨਹੀਂ।
ਠੀਕ, ਹਾਂ ਹਾਂ, ਬਿਲਕੁਲ ਬਿਲਕੁਲ।
ਕਿਵੇਂ, ਬਹੁਤ ਵਧੀਆ ਵਾ, ਤੁਸੀਂ ਵੀ ਖਾਓ, ਐਨਰਜੀ ਆਉਂਦੀ ਹੈ ਨਾ।
ਹੂੰ।
ਠੀਕ ਆ ਜੀ, ਧੰਨਵਾਦ।